ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਪਿਛਲੇ ਦਿਨੀ ਆਪਾਂ ਇੱਕ ਦੋ ਵੀਡੀਓ ਪਾਈਆਂ ਸੀਗੀਆਂ ਵੀ ਏਜ ਰਿਲੈਕਸੇਸ਼ਨ ਮਿਲਣੀ ਚਾਹੀਦੀ ਹੈ। ਜਿਹੜੇ ਬ ਬੇਰੁਜ਼ਗਾਰ ਨੌਜਵਾਨ ਹੈ ਜਿਹੜੇ, ਉਹ ਆਪਣੇ ਕੋਲ ਓਵਰ ਏਜ ਹੋ ਚੁੱਕੇ ਨੇਗੇ, ਸੈਂਤੀ ਸਾਲ ਕ੍ਰੋਸ ਕਰ ਚੁੱਕੇ ਨੇ, ਉਹਨਾਂ ਨੂੰ ਏਜ ਰਿਲੈਕਸੇਸ਼ਨ ਮਿਲਣੀ ਚਾਹੀਦੀ ਹੈ। ਅਤੇ ਦੇਖੋ, ਇਹ ਉਹ ਚੀਜ਼ ਦਾ ਵੀ ਅਸਰ ਹੋਇਆ ਅਤੇ ਬਾਕੀ ਜਿਹੜੇ ਆਪਣੇ ਕੋਲ ਨੌਜਵਾਨ ਸੀਗੇ ਜਿਹੜੇ ਧਰਨੇ ਲਗਾ ਰਹੇ ਸੀਗੇ, ਜਾਂ ਫਿਰ ਆਪਣੇ ਕੋਲ ਕੁਛ ਕੁ ਸੰਸਥਾਵਾਂ ਸੀ ਜਿਹੜੀਆਂ ਐਫਰਟਸ ਕਰ ਰਹੀਆਂ ਸੀਗੀਆਂ, ਉਹਨਾਂ ਉਹਨਾਂ ਦੇ ਸਦਕਾ ਬੇਟਾ ਇਹ ਸਾਰੀ ਚੀਜ਼ ਹੋਈ ਅਤੇ ਆਪਣੇ ਕੋਲ ਜਿਹੜੇ ਜਨਰਲ ਦੇ ਲਈ ਏਜ ਰਿਲੈਕਸ ਏਜ ਜਿਹੜੀ ਸੀਮਾ ਹੈਗੀ, ਹੱਦ, ਉਹ ਸੈਂਤੀ ਸਾਲ ਤੋਂ ਵਧਾ ਕੇ ਬਿਆਲੀ ਸਾਲ ਤੱਕ ਕਰ ਦਿੱਤੀ ਗਈ ਹੈ। ਇਹ ਸੀ ਐਮ ਮਾਨ ਭਗਵੰਤ ਮਾਨ ਜੀ ਦਾ ਕਹਿਣਾ ਹੈਗਾ। ਅਤੇ ਹੁਣ ਆਪਾਂ ਨੂੰ ਪਤਾ ਹੈਗਾ ਬੇਟਾ, ਹੁਣ ਆਪਣੇ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ M P H W male, M P H W female ਦੀਆਂ ਪੋਸਟਾਂ ਆ ਰਹੀਆਂ ਹੈਗੀਆਂ, ਮੇਲ ਐਂਡ ਫੀਮੇਲ ਦੀਆਂ, ਠੀਕ ਹੈ। ਜਿਨ੍ਹਾਂ ਦੇ ਵਿੱਚ ਬੱਚੇ ਹੁਣ ਜਿਹੜੇ ਬੱਚੇ ਫੋਰਟੀ ਵਨ ਈਅਰ ਦੇ ਹੋ ਚੁੱਕੇ ਨੇ ਜਨਰਲ ਕੈਟਾਗਰੀ ਦੇ ਲਈ, ਅਤੇ ਜਾਂ ਫਿਰ ਆਪਣੇ ਕੋਲ ਐਸ ਸੀ ਬੀ ਸੀ ਦੇ ਲਈ ਜਿਹੜੇ ਬੱਚੇ ਉਮਰ ਸੀਮਾ ਕਰੋਸ ਕਰ ਚੁੱਕੇ ਸੀਗੇ, ਅਤੇ ਆਪਣੇ ਕੋਲ ਉਹਨਾਂ ਨੂੰ ਵੀ ਉਸੇ ਤਰ੍ਹਾਂ ਕਾਨੂੰਨ ਦੇ ਅਕੋਰਡਿੰਗ ਏਜ ਰਿਲੈਕਸੇਸ਼ਨ ਦਿੱਤੀ ਜਾਊਗੀ ਹਰਿਆਣਾ ਦੀ ਸਰਕਾਰ ਦੇ ਵਾਂਗ, ਠੀਕ ਹੈ। ਅਤੇ ਹੁਣ ਬੱਚੇ ਡਰਨਾ ਨਹੀਂ ਗਾ, ਤੁਸੀਂ ਆਪਣੀ ਤਿਆਰੀ ਨੂੰ ਜ਼ੋਰ ਨਾਲ ਕਰਨਾ ਹੈਗਾ। ਜਿਹੜੇ A N M, G N M ਦੇ ਬੱਚੇ ਨੇ ਬੇਟਾ, ਉਹ ਆਪਣੇ ਕੋਲ ਆਪਣੀ ਤਿਆਰੀ ਨੂੰ ਫੁੱਲ ਫਲੈਜ ਹੋ ਕੇ ਬੇਟਾ ਤਿਆਰ ਕਰਨ। ਹੁਣ ਉਹ nine four six three zero seven nine six eight zero ਨਾਲ ਸੰਪਰਕ ਕਰ ਸਕਦੇ ਨੇ ਬੇਟਾ, ਆਪਣੀ ਔਨਲਾਈਨ ਕੋਚਿੰਗ ਲੈ ਸਕਦੇ ਨੇਗੇ। M P H W male female ਵਾਲੇ ਕੈਂਡੀਡੇਟ ਜਾਂ G N M G N M staff nurse ਵਾਲੇ ਕੈਂਡੀਡੇਟ ਜਾਂ ਫਿਰ ਲੈਬੋਰਟਰੀ ਟੈਕਨੀਸ਼ੀਅਨ ਵਾਲੇ ਕੈਂਡੀਡੇਟ, ਬੱਚੇ ਹੁਣ ਦੇਰੀ ਨਾ ਕਰੋ, ਬਹੁਤ ਥੋੜ੍ਹਾ ਸਮਾਂ ਰਹਿ ਗਿਆ, ਆਪਣੀ ਔਨਲਾਈਨ ਕੋਚਿੰਗ ਨੂੰ ਜੁਆਇਨ ਕਰ ਲਓ। ਜਿਹੜੇ ਬੱਚਿਆਂ ਨੇ ਬੇਟਾ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਨਾਲ ਹੀ ਬੇਟਾ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਬੇਟਾ ਆਪਣੇ ਕੋਲ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ। ਬਾਕੀ ਜਿਹੜੇ ਬੱਚੇ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਨੇ, ਉਹ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜੇਗਾ, ਉਹਨੂੰ ਜੁਆਇਨ ਲਿੰਕ ਨੂੰ ਟੱਚ ਕਰਕੇ ਤੁਸੀਂ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਬਾਕੀ ਬੱਚੇ, ਜਿਹੜੇ ਬੱਚੇ ਨੇ ਜੁਆਇਨ ਕਰਨਾ ਹੈਗਾ ਚੈਨਲ ਨੂੰ, ਜੁਆਇਨ ਕਰ ਜੁਆਇਨ ਵੀ ਕਰ ਸਕਦਾ। ਸਾਈਡ ਦੇ ਉੱਪਰ ਜੁਆਇਨ ਦੀ ਆਪਸ਼ਨ ਆ ਰਹੀ ਹੈ। ਜੁਆਇਨ ਕਰਨ ਨਾਲ ਬੇਟਾ ਜਿਹੜੀਆਂ ਇੰਪੋਰਟੈਂਟ ਵੀਡੀਓਜ਼ ਹੈ ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਪ੍ਰੈਪਰੇਸ਼ਨ ਦੇ ਉੱਪਰ ਜ਼ੋਰ ਦਿਓਗੇ। ਗੁੱਡ ਲੱਕ ਬੇਟਾ everybody for watching my channel Education Hub, Ambe Institute, Mansa ਤੇ ਪਟਿਆਲਾ।